ਨਰਾਇਣ ਜੀ। ਇੱਥੇ ਅੱਜ ਬਾਬਾ ਰਾਜ ਸਿੰਘ ਜੀ ਉਹਨਾਂ ਵੱਲੋਂ ਅੱਜ ਸਮਾਗਮ ਰੱਖਿਆ ਗਿਆ ਸੀ। ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੀ ਮੂਰਤੀ ਜਿਹੜੀ ਹੈ ਉਹ ਸਥਾਪਿਤ ਕੀਤੀ ਗਈ ਹੈ ਤੇ ਬਾਬਾ ਸਤਨਾਮ ਦਾਸ ਜੀ ਨੂੰ ਅੱਜ ਇੱਥੇ ਜ- ਜਿਹੜਾ ਮੁਖੀ ਉਹ ਥਾਪਿਆ ਗਿਆ। ਬਹੁਤ ਸਾਰੇ ਮਹਾਤਮਾ, ਮਹੰਤ, ਸ਼੍ਰੀ ਮਹੰਤ ਪਹੁੰਚੇ ਨੇ। ਸਭ ਦਾ ਬਹੁਤ ਵਿਸ਼ੇਸ਼ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ, ਸੰਗਤਾਂ ਦਾ ਵੀ ਧੰਨਵਾਦ ਹੈ। ਓਮ ਨਮੋ ਨਾਰਾਇਣ।
ਜੇ ਆਪ ਜੀ ਦੀ ਸੰਪਰਦਾਇ ਦੀ ਗੱਲ ਕਰੀਏ, ਆਪ ਜੀ ਕਿੱਥੋਂ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਸੰਪਰਦਾਇ ਬਾਰੇ?
ਹਾਂਜੀ, ਅਸੀਂ ਸੰਨਿਆਸੀ ਸੰਪਰਦਾ ਨਾਲ ਸ- ਪਰ ਸੰਬੰਧਿਤ ਹਾਂ। ਅਸੀਂ ਸੰਤ ਬਾਬਾ ਤੋਤਾਪੁਰੀ ਮਹਾਰਾਜ ਜੀਆਂ ਦੀ ਪੰਜਵੀਂ ਗੱਦੀ ਦੇ ਉੱਤੇ ਹਾਂ ਤੇ ਅਸੀਂ ਉੱਥੋਂ ਵੀ, ਅ, ਇਹਨਾਂ ਨੂੰ ਇਸ ਸਮਾਗਮ ਵਿੱਚ ਸਮਿਲਿਤ ਕਰਨ ਵਾਸਤੇ ਪਹੁੰਚੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ CORRESPONDENT ਸਵਾਲ। ਜੇਕਰ ਗੱਲ ਕਰੀਏ ਅੱਜ ਮਹੰਤ ਆਤਮਾ ਦਾਸ ਰਾਮ ਜੀ ਜਿਹੜੇ ਹੈਗੇ ਨੇ, ਆਤਮਾ ਰਾਮ ਜੀ ਇਸ ਟਾਈਮ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਆਏ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪਿੰਡ ਲੌੜ ਦੇ ਵਿੱਚ ਜੋ ਸਮਾਗਮ ਹੋਇਆ, ਸੰਤ ਸਮਾਗਮ ਹੋਇਆ, ਉਹਦੇ ਵਿੱਚ ਕਿਹੜੇ ਕਿਹੜੇ ਮਹਾਂਪੁਰਸ਼ਾਂ ਨੇ ਸ਼ਿਰਕਤ ਕੀਤੀ ਹੈ, ਜਿਹੜੇ ਨਵ ਨਿਯੁਕਤ ਗੱਦੀ ਨਸ਼ੀਨ ਸਤਨਾਮ ਦਾਸ ਜੀ ਨੇ, ਉਹਨਾਂ ਬਾਰੇ ਇੱਕ ਵਿਸ਼ੇਸ਼ ਤੌਰ ਤੇ ਕੀ ਟਿੱਪਣੀ ਕਰਨਗੇ, ਆਓ ਗੱਲਬਾਤ ਕਰ ਲੈਂਦੇ ਹਾਂ।
ਹਰੀਓਮ ਤਤਸਤ, ਹਰੀਓਮ ਤਤਸਤ, ਹਰੀਓਮ ਤਤਸਤ। ਸਾਧ ਸੰਗਤ ਜੀ, ਬਹੁਤ ਸਮੇਂ ਤੋਂ ਵਿਚਾਰ ਹੋ ਰਿਹਾ ਸੀ। ਇਹ ਪਿੰਡ ਲੌਟ ਹੈ, ਨਾਭਾ ਰੋਡ ਤੇ ਹੈ। ਇੱਥੇ ਕਿਸੇ ਟਾਈਮ 'ਚ ਤਪਸਵੀ ਕਰਤਾਰ ਦਾਸ ਜੀ ਨੇ ਬਹੁਤ ਤਪੱਸਿਆ ਕਰੀ ਹੈ। ਉਹਨਾਂ ਦੇ ਅਨੰਨਿਆ ਸੇਵਕ ਰਾਜ ਸਿੰਘ ਜੀ, ਜਿਨ੍ਹਾਂ ਨੂੰ ਧਿਆਨ 'ਚ ਤਪਸਵੀ ਬਾਬਾ ਜੀ ਕਰਤਾਰ ਦਾਸ ਜੀ ਆਪਣਾ ਸੰਦੇਸ਼ ਦਿੰਦੇ ਸੀ, ਉਹਨਾਂ ਨੇ ਆਪਣੇ ਉਪਰਾਲੇ ਸਦਕਾ ਆਪਣੀ ਕਮਾਈ 'ਚੋਂ ਇਹ ਸਥਾਨ ਬਣਾਇਆ। ਬਹੁਤ ਸੇਵਾ ਭਾਵੀ ਨੇ। ਉਹਨਾਂ ਨੇ ਆਪਣੇ ਪੁੱਤਰ ਚੇਲੇ ਨੂੰ ਸਾਡੇ ਤਪਸਵੀ ਸੰਤ ਸਤਨਾਮ ਦਾਸ ਜੀ ਮਹੰਤ ਨੇ ਜਿਹੜੇ ਧਨੌਰੀ ਦੇ, ਉਹਨਾਂ ਦੀ ਪ੍ਰੇਰਣਾ ਸਦਕਾ ਉਹਨਾਂ ਨੇ ਸਤਨਾਮ ਦਾਸ ਜੀ, ਕੁਦਰਤੀ ਤੌਰ ਤੇ ਇਹਨਾਂ ਦਾ ਨਾਮ ਵੀ ਸਤਨਾਮ ਦਾਸ ਹੈ, ਇਹਨਾਂ ਨੂੰ ਅੱਜ ਭੇਖ ਭਗਵਾਨ ਵੱਲੋਂ ਚਾਦਰ ਦੇ ਕੇ, ਪੱਗਾਂ ਬੰਨ੍ਹ ਕੇ, ਤਿਲਕ ਕਰਕੇ ਮਹੰਤ ਬਣਾਇਆ ਗਿਆ। ਤੇ ਅਸੀਂ ਸਾਰੇ ਸੰਤ ਸਮਾਜ ਉਮੀਦ ਕਰਦੇ ਹਾਂ ਕਿ ਉਹ ਇੱਥੇ ਭਗਤੀ ਦਾ ਮਾਰਗ ਪ੍ਰਸ਼ਸਤ ਕਰਨਗੇ, ਮਜ਼ਬੂਤ ਕਰਨਗੇ, ਸਾਧ ਸੰਗਤ ਨੂੰ ਸਿਮਰਨ ਨਾਲ ਜੋੜਨਗੇ, ਨਸ਼ਿਆਂ ਤੋਂ ਮੁਕਤ ਕਰਾਉਣਗੇ ਜਿਹੜੇ ਬੱਚੇ ਨਸ਼ਿਆਂ 'ਚ ਫਸੇ ਹੋਏ ਨੇ, ਲੋਕ ਭਲਾਈ ਦੇ ਕੰਮ ਕਰਨਗੇ। ਇਸੇ ਉਮੀਦ ਨਾਲ ਸੰਤ ਸਮਾਜ ਵੱਲੋਂ ਮੈਂ ਸਤਨਾਮ ਦਾਸ ਜੀ ਜਿਹੜੇ ਅੱਜ ਗੱਦੀ ਨਸ਼ੀਨ ਹੋਏ ਨੇ, ਉਹਨਾਂ ਨੂੰ ਤੇ ਰਾਜ ਸਿੰਘ ਜੀ ਨੂੰ ਸਮੂਹ ਭੇਖ ਵੱਲੋਂ ਇਹ ਭਰੋਸਾ ਦਿਵਾਉਣਾ ਵੀ ਕਦੇ ਵੀ ਲੋੜ ਪਵੇ ਪੂਰਾ ਸੰਤ ਸਮਾਜ ਉਹਨਾਂ ਦੇ ਨਾਲ ਖੜ੍ਹਾ ਹੈ। ਹਰੀਓਮ ਤਤਸਤ।